ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਵੀਡੀਓ ਆਪਣੇ ਆਪ ਦੇ ਵਿੱਚ ਚਰਚਾ ਦਾ ਵਿਸ਼ਾ ਹੈ ਕਿ ਆਖਰ ਕਿਵੇਂ ਇੱਕ ਛੋਟੀ ਜਿਹੀ ਸੜਕ ਦੇ ਵਿਚਕਾਰ ਇਹ ਖੰਭੇ ਲੱਗੇ ਹੋਏ ਨੇ ਔਰ ਇਹ ਬਿਜਲੀ ਦੇ ਖੰਭੇ ਕਈ ਵੱਡੇ ਹਾਦਸਿਆਂ ਨੂੰ ਵੀ ਸੱਦਾ ਦਿੰਦੇ ਹੋਏ ਵਿਖਾਈ ਦੇ ਰਹੇ ਨੇ। ਹਾਲਾਂਕਿ ਲੋਕਾਂ ਦੀ ਆਵਾਜਾਈ ਤਾਂ ਰੋਜ਼ਾਨਾ ਵਾਂਗ ਹੀ ਦਿਖਾਈ ਦੇ ਰਹੀ ਹੈ, ਪਰ ਇਹ ਖੰਭੇ ਕਿਤੇ ਨਾ ਕਿਤੇ ਵੱਡੇ ਹਾਦਸਿਆਂ ਦਾ ਕਾਰਨ ਬਣ ਰਹੇ ਨੇ। ਔਰ ਜੇ ਸੜਕ ਤੇ ਦੂਸਰੇ ਪਾਸੇ ਝਾਤ ਮਾਰੀਏ ਤਾਂ ਸਟਰੀਟ ਲਾਈਟਾਂ ਵੀ ਗਾਇਬ ਨੇ, ਤਾਂ ਜਿਸ ਕਾਰਨ ਰਾਤ ਦੇ ਸਮੇਂ ਦੇ ਵਿੱਚ ਅਜਿਹੇ ਹਾਦਸਿਆਂ ਦਾ ਖਤਰਾ ਵਧੇਰੇ ਹੁੰਦਾ। ਪਰ ਸੋਸ਼ਲ ਮੀਡੀਆ ਤੇ ਵੀਡੀਓ ਜੋ ਵਾਇਰਲ ਹੋ ਰਹੀ ਹੈ, ਉਹ ਹਿਮਾਚਲ ਦੇ ਪੌਂਟਾ ਸਾਹਿਬ ਦੀ ਦੱਸੀ ਜਾ ਰਹੀ ਹੈ। ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਜ਼ਿਲ੍ਹੇ 'ਚ ਪੌਂਟਾ ਸਾਹਿਬ ਦੀ ਬਦਰੀਪੁਰ ਸੰਤੋਸ਼ਗੜ੍ਹ ਬੱਲੂਵਾਲ ਪੂਰਬਲਾ ਸੜਕ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਚਰਚਾਵਾਂ ਦੇ ਵਿੱਚ ਹੈ ਔਰ ਵਾਇਰਲ ਵੀ ਹੋ ਰਹੀ ਹੈ ਵੀਡੀਓ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਲੋਕਾਂ ਦੀ ਆਵਾਜਾਈ ਤਾਂ ਰੋਜ਼ਾਨਾ ਦੀ ਤਰ੍ਹਾਂ ਨਜ਼ਰ ਆ ਰਹੀ ਹੈ, ਪਰ ਇਹ ਵੱਡੇ ਸਵਾਲ ਉੱਠਦੇ ਨੇ ਕਿ ਆਖਰ ਹੁਣ ਤੱਕ ਇਸ ਬਾਬਤ ਕਿਉਂ ਕਾਰਵਾਈ ਨਹੀਂ ਹੋ ਸਕੀ। ਦੱਸਿਆ ਜਾ ਰਿਹਾ ਕਿ ਦੋ ਵਿਭਾਗਾਂ ਦੀ ਖਿੱਚੋਤਾਣ ਦੇ ਕਾਰਨ ਹੁਣ ਤੱਕ ਇਸ ਵਿਕਾਸ ਕਾਰਜ ਵੱਲ ਕੋਈ ਧਿਆਨ ਨਹੀਂ ਗਿਆ, ਜਿਸ ਕਾਰਨ ਲੋਕਾਂ ਦੀ ਜਾਨ ਤੇ ਖਤਰਾ ਬਣਿਆ ਹੋਇਆ। ਦੱਸ ਦਈਏ ਕਿ ਇਸ ਵੀਡੀਓ ਵਿੱਚ ਸਾਫ਼ ਦਿਖ ਰਿਹਾ ਕਿ ਸੜਕ ਬਣਨ ਤੋਂ ਬਾਅਦ ਵੀ ਬਿਜਲੀ ਵਿਭਾਗ ਦੇ ਖੰਭੇ ਸੜਕ ਦੇ ਵਿੱਚੋਂ ਵਿੱਚ ਨੇ ਅਤੇ ਉਹਨਾਂ ਨੂੰ ਹਟਾਇਆ ਨਹੀਂ ਗਿਆ। ਇੱਕ ਸਾਲ ਤੋਂ ਵਧੇਰੇ ਸਮੇਂ ਤੋਂ ਵਾਹਨ ਚਾਲਕਾਂ ਨੂੰ ਇਹਨਾਂ ਖੰਭਿਆਂ ਵਿਚਕਾਰ ਹੀ ਲੰਘਣਾ ਪੈ ਰਿਹਾ। ਦਰਅਸਲ ਬਿਜਲੀ ਵਿਭਾਗ ਤੇ ਪਬਲਿਕ ਵਰਕਸ ਡਿਪਾਰਟਮੈਂਟ, ਜਿਹਨੂੰ ਕਿ PWD ਵਿਭਾਗ ਕਿਹਾ ਜਾਂਦਾ, ਔਰ ਉਹਨਾਂ ਵਿਚਕਾਰ ਪੈਸੇ ਨੂੰ ਲੈ ਕੇ ਚੱਲ ਰਹੀ ਖਿੱਚੋਤਾਣ ਕਰਕੇ ਹੀ ਇਹ ਖੰਭੇ ਹਟਾਏ ਨਹੀਂ ਜਾ ਸਕੇ, ਜਿਸ ਕਾਰਨ ਹੁਣ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਮਾਮਲਾ ਪੌਂਟਾ ਸਾਹਿਬ ਦੇ ਸੰਤੋਸ਼ਗੜ੍ਹ ਬੱਲੂਵਾਲਾ ਲਿੰਕ ਰੋਡ ਦਾ, ਜੋ ਬਦਰੀਪੁਰ ਤੋਂ ਪੁਰੂਵਾਲਾ ਹੁੰਦੇ ਹੋਏ NH 72 ਨਾਲ ਜੁੜਦਾ। ਸੜਕ ਚੌੜੀ ਹੋਣ ਤੋਂ ਪਹਿਲਾਂ ਖੰਭੇ ਸੜਕ ਦੇ ਕਿਨਾਰੇ ਸਨ, ਪਰ ਸੜਕ ਬਣਨ ਤੋਂ ਬਾਅਦ ਇਹ ਖੰਭੇ ਸੜਕ ਦੇ ਵਿੱਚ ਆ ਗਏ ਔਰ ਇਹ ਮਾਮਲਾ ਹਜੇ ਤੱਕ ਲਟਕਿਆ ਹੋਇਆ।
देखिए, ये जो सड़क है बद्रीपुर से किशनपुरा संतोषगढ़ पुरवाला, ये नवाड़ में स्वीकृत हुई थी। उस समय विभाग से एक कमी रह गई कि इस लाइन को डिसमेंटल करने का एस्टीमेट भी उसमें डलना चाहिए था। ये लाइन पहले की लगी है, ये आज की नहीं लगी हुई लाइन, ये कम से कम 25 साल पुरानी है। अब सड़क चौड़ी हो गई है, पहले सड़क से बाहर थे पोल, अब सड़क चौड़ी होने से सड़क के बीच में आ गए हैं। इसलिए मैंने डिपार्टमेंट को कहा है इसका पैसे का इंतजाम करके, बजट का प्रोविजन करके इसको पोलों को शिफ्ट किया जाए।
तब से फिर विभाग ने अभी तक किया नहीं है।
विभाग के पास पैसे नहीं है, वो कहते हैं हमारे पास बजट नहीं है, कहाँ से करें शिफ्ट। प्रदेश में आज कांग्रेस की सरकार है। मैं आदरणीय मुख्यमंत्री महोदय से भी निवेदन करना चाहता हूँ, ऐसे जो अर्जेंट काम होते हैं, जो इमरजेंसी काम होते हैं, इससे एक्सीडेंट हो सकते हैं, उनके एस्टीमेट तुरंत स्वीकृत किए जाए, उनके लिए पैसा उपलब्ध करवाया जाए ताकि दुर्घटनाएं से बचा जा सके।